ਦੋਸਤੋ, ਕੁੱਤੇ ਦਾ ਨਾਂ ਹੈਗਾ ਬਰੋਲਾ ਤੇ ਨਾਲ ਵੀ ਬਰੋਲਾ ਲੈ ਕੇ ਆਇਆ ਇੱਧਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਆਪਣੀ ਨਵੀਂ ਵੀਡੀਓ 'ਚ। ਤੇ ਅੱਜ ਆਪਾਂ ਚੱਲੇ ਆਂਗੇ ਹਨੂੰਮਾਨਗੜ੍ਹ ਘੋੜੀਆਂ ਦੇ ਮੇਲੇ ਤੇ, ਤੇ ਨਾਲ ਲੈ ਕੇ ਚੱਲੇ ਆਂ ਬਰੋਲੇ ਨੂੰ, ਮੇਰੀ ਭੈਣ ਨੂੰ।
ਮੂਰੇ ਨਹੀਂ ਹੋ ਕੇ ਤੁਰਦਾ ਤੂੰ ਕਰੀ ਕੀ ਇਹਨੇ
ਲਾਤਾਂ ਜੀ। ਚੱਲ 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 ਚੱਲ
ਭੈਣ ਦੇ ਯਾਰ, ਇੰਨੇ ਤਾਂ ਕਰਦੇ ਨੇ।
ਚੱਲ, ਮੈਟ ਬਾਹਰ ਕੱਢਣਾ ਇਹ,
ਨੈਟ ਬਾਹਰ
ਖਿੱਚ ਲਾ ਖਿੱਚ ਲਾ ਖਿੱਚ ਲਾ ਬਸ।
ਕੱਪੜਾ ਚੱਕ।
ਕੱਪੜਾ ਲਿਆ, ਕੱਪੜਾ ਪਾਵਾਂਗੇ ਇੱਥੇ।
ਉਹ ਫੇਰ ਚੱਕ।
ਹੈਲੋ।
ਚੱਕੀ ਉਹ ਮਸਾਂ ਹੀ ਹੈ।
ਕਿੰਨਾ ਕੁ ਪੱਟਿਆ?
ਆ ਇੱਥੋਂ ਪਾਰਟੀ ਦੇ ਵਿਚਾਲੇ ਬਹਿ ਜਾਊਗਾ।
ਇਹ ਹੈ ਹੀ ਛੋਟਾ ਜਿਹਾ ਯਾਰ।
ਉੱਤੇ ਉੱਤੇ ਹੀ ਲਾ ਦੇ, ਥੱਲੇ ਤਾਂ ਲੋੜ ਹੀ ਨਹੀਂ, ਪੂਛ ਨਾ ਲੱਗੇ ਉਹਦੀ।
ਓਏ ਆ ਵਿਚਾਲੇ ਆ ਜਾਊਗਾ, ਸਹੀ ਆਵੇ ਕਰ ਦੇ।
ਵਿਚਾਲੇ ਪੈਰਾਂ ਜੜੂ ਉਹਦੇ ਯਾਰ, ਐਂ ਲਾਏਗਾ ਤੂੰ ਵਿਚਾਲੇ ਕਿਵੇਂ ਲਾਏਗਾ? ਬਸ ਐਂ ਆ ਜਾਊਗਾ।
ਚੱਲ।
ਆਹ ਸਾਈਡ ਗਲਤ ਕਰਤੀ ਆ ਜਿਹੜੀ ਵਿਜੇ ਤੇਰੇ ਸਾਈਡ ਥੱਲੇ ਸੀ, ਉੱਤੇ ਚੱਲ ਐਂ ਕਰ ਦੇ, ਵਿੱਚ ਆ ਜੇ ਦੇ ਜਾਣ ਦੇ ਸੰਦੀਪ।
ਉਹ ਮੈਂ
ਉਹ ਮੈਂ ਟੜ ਗਿਆ, ਮੈਂ ਟੜ ਗਿਆ, ਥੱਲੇ ਖੜ ਜਾ। ਲਓ ਜੀ, ਚੱਲ ਪਏ ਕਰੋ। ਨਾਲ ਖਾਲਸਾ ਜੀ ਆ, ਇਹਦੇ ਨਾਲ ਵਿਜੇ ਤੇ ਸੰਦੀਪ ਵਿੱਚ ਬੈਠਾ।
ਵਧੀਆ।
ਸ਼ਿੰਗਾਰੀਆਂ ਮਿੱਟੀ ਚ ਪਈਆਂ ਸੜੀਆਂ, ਮੈਂ ਪੈਸੇ ਪਿੱਛੇ ਜਾਂਦਾ ਕਦੋਂ ਲਿਖਤਾਂ ਨੇ ਮਰੀਆਂ ਦੀ
ਤੇ ਆਪਾਂ ਉਹ ਤਾਂ ਭਰਾ ਕੇ ਵੇਖ ਕੇ ਵੇਖ ਕੇ ਆ ਹੈ ਸਮੁੰਦਰ ਨੂੰ ਹੀ ਨਹੀਂ ਗਾ ਦੋ ਨਹੀਂ।
ਨਗਾਰ ਨਗਾ ਜਾਣ ਦੇ ਨਹੀਂ ਟੋਲ ਟੂਲ, ਅੱਧਾ ਘੰਟਾ ਹੋਇਆ ਖੜਿਆ ਨੂੰ। ਸ਼ੀਸ਼ਾ ਸਾਡਾ ਟੁੱਟੂਗਾ, ਟੁੱਟ ਜਾਣ ਦਾ ਸ਼ੀਸ਼ਾ ਟੁੱਟੂਗਾ। ਉਹ ਜਵਾਕ ਹੱਦ ਹੁੰਦੀ ਆ ਤੁਹਾਡੀ। ਉਹੀ ਪਹੁੰਚ ਗਏ ਹਨੂੰਮਾਨਗੜ੍ਹ ਮੇਲੇ ਦੇ ਨੇੜੇ।
ਨੌ ਨੌ ਸੌ ਕਹਿ ਦਈਏ ਨਾ,
ਇੱਥੇ ਫਾਟਕ ਦਾ ਹੁਣ ਖੁੱਲਿਆ, ਜਾਮ ਬੜਾ ਭੈੜਾ ਲੱਗਦਾ ਯਾਰ ਇੱਥੇ।
ਨੌ ਹੀ ਕਹਿੰਦੇ। ਪਹਿਲਾਂ ਫਰੀਦਕੋਟ ਸੀਗਾ, ਤੁਹਾਨੂੰ ਕਿ ਨਹੀਂ ਪਾਇਆ ਹੈ
ਪਤਾ ਕਿੰਨਾ ਟਾਈਮ ਲੱਗਦਾ ਇੱਥੇ।
ਵਾਟਸਾ ਨੌ ਕਹਿ ਐ ਕਿਹੜਾ ਕੋਈ ਪੁੱਛਦਾ
ਫੇਰ ਚੱਲਦੇ ਆ ਅੱਗੇ। ਕਿੱਥੇ ਕਰੇਗਾ ਮੇਲਾ ਖਾਲਸਾ?
ਇਹ ਆਈ ਨਹੀਂ ਕਿ ਹਾਂ,
ਆ ਗਿਆ ਮੇਲਾ ਗਾ। ਲਓ ਪਹੁੰਚ ਗਏ ਮੇਲੇ ਤੇ।
ਇਹ ਹੈ ਮੇਲਾ। ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਆ ਜੀ?
ਲਓ ਵੀ ਐਂਟਰੀ ਕਰਾ ਲਈਏ।
ਵਧੀਆ, ਹੋਰ ਸੁਣਾਓ? ਹਾਂਜੀ ਹਾਂਜੀ, ਹੋਰ ਵੀਰੇ? ਹਾਂਜੀ, ਤੁਸੀਂ ਦੱਸੋ? ਹੋਰ ਵਧੀਆ। ਆ ਇੱਥੇ ਲੈ ਗੇੜਾ ਕਢਾ ਕੇ ਲੈ ਜਾ ਘਰੇ ਹੱਥ ਨੇ ਗੇੜਾ ਦਵਾ ਜੀ।
ਤੜਕੇ ਹੋਣਾ ਨਹੀਂ, ਲੇਟ ਵਾਲਾ ਹੋ ਗਿਆ।
ਨਹੀਂ, ਆਹ ਸੈਮ ਸਹੀ ਆ, ਹੁਣ ਬਸ ਘੰਟਾ ਕ ਵਾਧੂ ਰਹਿੰਦਾ ਜਿਹਨੇ ਗਰਮੀ ਆ।
ਨਹੀਂ ਪਰਚੀ ਇਹ ਚ ਕਰ ਲਈਏ, ਵਿੱਚ ਹੀ ਆ ਜਾਣਾ ਇਹਦੇ।
ਆਓ ਆਦੇ ਵਲੌਗ
ਆ ਜੀ ਪਰਚੀ ਹਰਜਾਬ ਸਿੰਘ ਸੁਖੇਰਾ ਖੇੜਾ, ਮਿਤੀ ਆ ਗਈ ਨੁਕਰਾ ਇੱਕ ਨੰਬਰ, ਸੌ ਰੁਪਏ ਦੀ ਪਰਚੀ ਐਂਟਰੀ ਦੀ।
ਚੱਲੀਏ। ਅੱਛਾ,
ਇਹਨੂੰ ਸਾਂਭ ਲਈਏ ਹੁਣ। ਲਓ ਜੀ ਪਹੁੰਚ ਗਏ ਮੇਲੇ 'ਚ। ਮੇਲੇ ਦੀ ਰੌਣਕਾਂ ਚੰਗੀਆਂ, ਪੂਰਾ ਰੌਣਕ ਮੇਲਾ।
ਦੋਸਤੋ, ਘੋੜੇ ਦਾ ਨਾਂ ਹੈਗਾ ਬਰੋਲਾ ਤੇ ਨਾਲ ਵੀ ਬਰੋਲਾ ਲੈ ਕੇ ਆਇਆ। ਇੱਧਰ ਦੇਖੋ ਤੁਸੀਂ ਮਾਹੌਲ ਪੂਰਾ ਐ ਜਮਾ ਬਰੋਲੇ ਵਾਲਾ ਬਣਾਤਾ।
ਮੋੜੀ ਜਾਊਗਾ ਯਾਰ।
ਤੇ ਇਹ ਦੋਸਤੋ ਅਰਜਨ ਦਾ ਬੱਚਾ ਬਿਲਕੁਲ ਡਾਇਰੈਕਟ।
ਵੀਰੇ ਆਈ ਵੱਜ ਗਏ। ਦੇਖੋ ਮਿੱਤਰੋ, ਦੇਖਣ ਵਾਸਤੇ ਚਾਰੇ ਪਾਸੇ ਪੂਰਾ ਮਾਹੌਲ ਬਣਿਆ ਹੋਇਆ। ਤੇ ਬਾਈ ਵੀਡੀਓ ਕਰਨ ਵੀ ਆਏ ਨਾਲ। ਮਿੱਤਰੋ ਆਏ ਖੜ ਖੜ ਦੇਖਦੇ ਆ ਬਰੋਲੇ। ਦੂਜਾ ਗੇੜਾ ਆ ਗਿਆ ਇਹਨਾਂ ਦਾ। ਮੌਸਮ ਵੀ ਪੂਰਾ ਖਰਾਬ ਹੈ, ਮੀਂਹ ਹਨੇਰੀ ਆਊਗੀ ਅੱਜ ਕੁਝ ਨਾ ਕੁਝ। ਚਲੋ ਦੇਖੀ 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 ਦੇਖੀ, ਬਚ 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 ਕੇ ਬਚ ਕੇ ਬਚ ਕੇ ਬਚ ਕੇ ਬਚ ਕੇ ਬਚ ਕੇ। ਮੜਾ ਤੋੜ ਤੋੜ ਕੇ ਲੈ ਤੋਰਨ ਦੇ। ਥੱਕ ਗਿਆ, ਹੁਣ ਨਹੀਂ ਕਰਦਾ। ਤੇ ਮੇਲੇ ਦਵਾ ਕੇ ਲਿਆ ਕੇ ਤੇ ਇਹ ਵੀ ਥੋੜਾ ਹੰਭ ਕੇ ਥੱਕ ਗਿਆ। ਬੁੱਢੀਆਂ ਛਾਲਾਂ ਮਾਰੀਆਂ, ਬੜਾ ਜ਼ੋਰ ਦਿਖਾਇਆ ਨੇ। ਘੋੜਾ ਵੀ ਥੱਕ ਗਿਆ ਤੇ ਬੰਦੇ ਵੀ ਥੱਕ ਗਏ ਮੈਨੂੰ ਲੱਗਦਾ। ਉਹ ਸਿੰਘ ਇੱਧਰ ਹੀ ਖੜੀ। ਚੱਲ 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 ਥੱਲੇ ਚੱਲ। ਮੈਂ ਛੱਡ ਦੇ ਛੱਡ ਦੇ, ਉਹ ਚਕਾ ਦੇ ਨਾਲ।
ਗੜਵਾ ਚਾਂਦੀ ਦਾ ਖਾਂਦੀ ਦਾ।
ਲੋ ਆ ਕੇ ਘਰੇ ਤੇ ਲਾਤਾ ਕੰਟੇਨਰ ਚੋਂ। ਆਏ ਹਾਏ। ਚੱਲ ਵੀ ਹੈ ਲਿਟੂ ਆ, ਅੱਕ ਗਿਆ ਖੜਾ ਖੜਾ ਸ- ਦੁਪਹਿਰ ਦਾ।
ਠੀਕ ਆ, ਓਕੇ। ਹੈਲੋ।
ਮੂਤ ਮਾਤ ਲਿਆ ਸੀ, ਮੂਤ ਹੀ ਨਹੀਂ।
ਕਿ ਨਹੀਂ ਕਿਤੇ ਵਿੱਚ ਨਾ ਵੀ ਹੁਣ ਕਰੂਗਾ ਮੌਤ ਨਹੀਂ ਕਿੱਥੇ ਕਰਦਾ ਇਹ ਮਾਰ ਕੱਟੀ।